ਰੂਪਨਗਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਰੂਪਨਗਰ ਪੁਲਿਸ ਦੇ ਵੱਲੋਂ ਅ, ਬੰਨ ਮਜ਼ਾਰਾ ਚਤੋਲੀ ਵਿਖੇ ਬੀਤੇ ਦਿਨੀ ਇੱਕ ਬੱਚੀ ਦੇ ਨਾਲ ਦਰਿੰਦਗੀ ਕਰਨ ਵਾਲੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ। ਰੂਪਨਗਰ ਜ਼ਿਲ੍ਹੇ ਦੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੇ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਸੀਆਈਏ ਰੂਪਨਗਰ ਦੀ ਟੀਮ, ਥਾਣਾ ਸਿੰਘ ਭਗਵੰਤਪੁਰਾ ਦੀ ਟੀਮ ਅਤੇ ਡੀਐਸਪੀ ਮੈਡਮ ਰੁਪਿੰਦਰ ਕੌਰ ਵੱਲੋਂ ਫੋਰੈਂਸਿਕ ਟੀਮ, ਟਰੈਕਰ ਡੌਗਸ ਦੀ ਮਦਦ ਦੇ ਨਾਲ ਹੀ ਰੂਪਨਗਰ ਜ਼ਿਲ੍ਹਾ ਪੁਲਿਸ ਵੱਲੋਂ ਇਸ ਕੇਸ ਵਿੱਚ ਇੱਕ ਲੱਖ ਰੁਪਏ ਜੋ ਵੀ ਕੋਈ ਆਰੋਪੀ ਬਾਰੇ ਜਾਣਕਾਰੀ ਮੁਹੱਈਆ ਕਰਵਾਉਂਦਾ ਹੈ, ਉਸ ਨੂੰ ਦੇਣ ਦਾ ਐਲਾਨ ਕੀਤਾ ਗਿਆ ਅਤੇ ਹੁਣ ਪੰਜ ਵਿਅਕਤੀਆਂ ਦੀ ਇਨਫੋਰਮੇਸ਼ਨ ਅਤੇ ਵੱਖ-ਵੱਖ ਇਕੱਠੀ ਕੀਤੀ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਅਤੇ ਇੱਕ ਆਰੋਪੀ ਦੁਰਗੇਸ਼ ਯਾਦਵ, ਜੋ ਕਿ ਨੇਪਾਲ ਦਾ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਬੰਨ ਮਜਾਰਾ ਦੇ ਵਿੱਚ ਹੀ ਰਹਿ ਰਿਹਾ ਸੀ ਅਤੇ ਪੇਂਟਰ ਦਾ ਕੰਮ ਕਰਦਾ ਹੈ। ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਕਿੱਥੋਂ ਪਕੜਿਆ, ਕਿਸ ਤਰੀਕੇ ਦੇ ਨਾਲ ਪੁਲਿਸ ਇੱਥੇ ਤੱਕ ਪਹੁੰਚੀ?
ਅੱਠ ਫਰਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮਾਈਨਰ ਕੁੜੀ ਜਿਹੜੀ ਹੈਗੀ ਹੈ, ਉਹਦੇ ਨਾਲ ਇੱਕ ਰੇਪ ਦਾ ਇਨਸੀਡੈਂਟ ਹੋਇਆ ਸੀ ਰਾਤ ਦੇ ਸਮੇਂ। ਅਰਲੀ ਮਾਰਨਿੰਗ ਜਦੋਂ ਇਤਲਾਹ ਰੇਪ ਦੀ ਸਾਨੂੰ ਮਿਲੀ ਹੈਗੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤਿੰਨ ਸੌ ਛਿਹੱਤਰ ਪੌਕਸੋ ਵਿੱਚ ਔਰ ਉਸ ਤੋਂ ਬਾਅਦ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਆਪਾਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਫੋਰੈਂਸਿਕਸ ਦੀ, ਟਰੈਕਰ ਡੌਗ ਦੀ, ਹੋਰ ਵੀ ਟੈਕਨੀਕਲ ਜਿਹੜੇ ਐਵੀਡੈਂਸਸ ਹੁੰਦੇ ਨੇ, ਉਹਨਾਂ ਦੇ ਥਰੂ ਆਪਾਂ ਇਹਦੀ ਤਫਤੀਸ਼ ਕੀਤੀ ਔਰ ਉਸੇ ਦਿਨ ਜਿਹੜਾ ਹੈਗਾ ਇੱਕ ਲੱਖ ਰੁਪਏ ਦਾ ਇੱਕ ਇਨਾਮ ਵੀ ਆਪਾਂ ਘੋਸ਼ਿਤ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਹੈਗਾ ਜਿਹੜੇ ਕੇਸ ਦੇ ਨਾਲ ਰਿਲੇਟਡ ਹੈਗੀ ਹੈ, ਤਾਂ ਉਹਨੂੰ ਇਨਾਮ ਦਿੱਤਾ ਜਾਊਗਾ। ਉਸ ਤਫਤੀਸ਼ ਵਿੱਚ ਅੱਗੇ ਵਧਦਿਆਂ ਹੋਇਆ ਸਾਡੀ ਜਿਹੜੀ ਸੀਆਈਏ ਦੀ ਟੀਮ ਹੈਗੀ ਹੈ, ਥਾਣਾ ਭਗਵੰਤਪੁਰੇ ਦੀ ਟੀਮ ਹੈਗੀ ਹੈ, ਮੈਡਮ ਡੀਐਸਪੀ ਜਿਹੜੇ ਹੈਗੇ ਨੇ ਅ, ਰੁਪਿੰਦਰ, ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਔਰ ਇਸ ਬੰਦੇ ਨੂੰ ਜਿਹੜਾ ਹੈਗਾ ਦੁਰਗੇਸ਼ ਯਾਦਵ ਹੈਗਾ, ਨੇਪਾਲ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਹੈਗਾ।
ਸਰ, ਇਹ ਕੀ ਕਾਰਨ ਕੁਝ ਦੱਸਿਆ ਨਾ ਜਾਂਚ ਦੇ ਵਿੱਚ ਵੀ ਕਿਉਂ ਇਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈਗੀ?
ਦੇਖੋ ਜੀ, ਹਜੇ ਇਹਨੂੰ ਗ੍ਰਿਫਤਾਰ ਕੀਤਾ ਹੈਗਾ, ਹੁਣ ਇਹਨੂੰ ਰਿਮਾਂਡ ਤੇ ਲੈ ਕਰਕੇ ਇਹਦੀ ਪੁੱਛਗਿੱਛ ਜਿਹੜੀ ਹੈਗੀ ਹੈ ਡੂੰਘਾਈ ਦੇ ਨਾਲ ਕੀਤੀ ਜਾਊਗੀ। ਰੀਜ਼ਨ ਹਜੇ ਆਪਾਂ ਕਲੀਅਰਲੀ ਨਹੀਂ ਕਹਿ ਸਕਦੇ ਕਿ ਕਿਉਂ ਕੀਤਾ, ਬਟ ਫੈਮਿਲੀ ਇਹਦੀ ਜਿਹੜੀ ਹੈਗੀ ਨੇਪਾਲ ਵਿੱਚ ਰਹਿੰਦੀ ਹੈ, ਇਹਦਾ ਇੱਕ ਬੱਚਾ ਵੀ ਹੈਗਾ ਉੱਥੇ ਔਰ ਫੈਮਿਲੀ ਤੋਂ ਦੂਰ ਹੈਗਾ ਹੈ ਔਰ ਅ, ਜਿਹੜਾ ਹੈਗਾ ਇਹਨੇ ਅ, ਜਿਹੜੀ ਇਹਦੇ ਕੋਲੋਂ ਐਵੀਡੈਂਸ ਜਿਹੜੇ ਮਿਲੇ ਹੈਗੇ ਨੇ, ਸਾਨੂੰ ਮੌਕੇ ਤੋਂ ਹੀ ਮਿਲੇ ਸੀਗੇ ਕਿ ਇੱਕ ਸਟੈਮਿਨਾ ਨਾਮ ਦੀ ਗੋਲੀ ਹੁੰਦੀ ਹੈ, ਉਹ ਵੀ ਇਹਨੇ ਖਾਧੀ ਸੀਗੀ ਤੇ ਮੋਸਟ ਪ੍ਰੋਬੇਬਲੀ ਜਿਹੜਾ ਉਹਦੇ ਕਰਕੇ ਜਿਹੜਾ ਹੈਗਾ ਇਹਨੂੰ ਜੋ ਅੰਦਰੋਂ ਐਨਰਜੀ ਆਈ ਹੋਣੀ ਹੈ ਜਾਂ ਜੋ ਐਕਟੀਵੇਸ਼ਨ ਆਇਆ ਹੋਣਾ, ਉਹਦੇ ਕਰਕੇ ਇਹਨੇ ਜਿਹੜਾ ਹੈ ਇਨਸੀਡੈਂਟ ਕੀਤਾ ਹੈਗਾ।
ਸਰ, ਇਹਨੇ ਬੱਚੀ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਬੱਚੀ ਦੇ ਹਾਲਾਤ ਜੇਕਰ ਦੇਖਣ ਨੂੰ ਕਿੱਦਾਂ ਦੇ?
ਬਿਲਕੁਲ ਜੀ, ਬੱਚੀ ਜਦੋਂ ਰੇਪ ਕਰ ਰਹੇ ਸੀਗੇ, ਉਦੋਂ ਉਹਨੇ ਅ, ਉੱਥੇ ਸਟਰਗਲ ਕੀਤਾ, ਉਦੋਂ ਇਹਨੇ ਮੌਕਾ ਮੌਕੇ ਤੇ ਮੌ- ਮੁੱਕਾ ਮਾਰ ਕਰਕੇ ਜਿਹੜਾ ਹੈਗਾ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀਗੀ। ਇਸੇ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ ਤਿੰਨ ਸੌ ਛਿਹੱਤਰ ਏ ਤੇ ਤਿੰਨ ਸੌ ਛਿਹੱਤਰ ਏ ਬੀ ਦਾ ਵਾਧਾ ਵੀ ਕੀਤਾ ਹੈਗਾ।